ਬਿੱਟੂ ਦੇ ਵੱਲੋਂ ਮੁੜ ਤੋਂ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ ਗਿਆ ਹੈ। ਬਿੱਟੂ ਨੇ ਕਿਹਾ ਕਿ ਰਾਹੁਲ ਨੂੰ ਅੱਤਵਾਦੀ ਕਿਉਂ ਕਿਹਾ? ਰਾਹੁਲ ਲੋਕਾਂ ਨੂੰ ਦੇਸ਼ ਦੇ ਖਿਲਾਫ ਭੜਕਾ ਰਹੇ ਨੇ, ਬਿੱਟੂ ਨੇ ਕਿਹਾ। ਉਹਨਾਂ ਕਿਹਾ ਕਿ ਅੱਤਵਾਦੀ ਸਿਰਫ ਉਹ ਨਹੀਂ ਹੈ ਜੋ ਲੋਕਾਂ ਨੂੰ ਮਾਰਦੇ ਨੇ, ਉਹ ਵੀ ਅੱਤਵਾਦੀ ਨੇ ਜੋ ਲੋਕਾਂ ਨੂੰ ਦੇਸ਼ ਦੇ ਖਿਲਾਫ ਭੜਕਾਉਂਦੇ ਨੇ। ਗਾਂਧੀ ਪਰਿਵਾਰ ਭਾਵਨਾਵਾਂ ਭੜਕਾਉਂਦਾ ਹੈ ਤੇ ਰਾਹੁਲ ਦੇ ਪਿਤਾ ਨੇ ਧਰਤੀ ਕੰਬਣ ਵਾਲਾ ਰਾਹੁਲ ਦੇ ਜਿਹੜਾ ਰਾਹੁਲ ਦੇ ਪਿਤਾ ਨੇ ਧਰਤੀ ਕੰਬਾਉਣ ਵਾਲਾ ਬਿਆਨ ਦਿੱਤਾ ਸੀ। ਰਾਹੁਲ ਨੇ ਆਪਣੇ ਪਿਤਾ ਵਰਗਾ ਹੀ ਬਿਆਨ ਦਿੱਤਾ ਹੈ, ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ।
ਗੱਲਾਂ ਕਰ ਰਹੇ ਆ, ਇਹ ਚ ਦੋ ਗੱਲਾਂ ਮੈਂ ਜ਼ਰੂਰ ਹੋਰ ਦੱਸਣਾ ਚਾਹੁੰਦਾ। ਆਪਾਂ ਟੈਰਰਿਸਟ, ਜੇ ਕੋਈ ਬੰਦਾ ਇੱਕ ਬੰਦਾ ਮਾਰਦਾ ਟੈਰਰਿਸਟ, ਦੋ ਬੰਦੇ ਮਾਰਦੇ ਆ, ਪੰਜ ਬੰਦੇ ਮਾਰਦੇ ਆ, ਇਹ ਜਿਹੜੇ ਗਾਂਧੀ ਫੈਮਿਲੀ ਬਹੁਤ ਇਹਦੇ ਕਹਿ ਰਹੇ ਆ ਵੀ ਟੈਰਰਿਸਟ ਕਹਿਣ ਦਾ ਕੀ ਮਤਲਬ ਆ। ਮੇਰਾ ਮਤਲਬ ਕਹਿਣ ਦਾ ਟੈਰਰਿਸਟ ਇਹ ਨਹੀਂਗਾ, ਮੇਰਾ ਮਤਲਬ ਇਹ ਆ ਵੀ ਇਹ ਜਾਲ ਬੁਣਦੇ ਆ, ਇਹ ਐਸੀਆਂ ਭਾਵਨਾ ਲੋਕਾਂ ਦੀਆਂ ਨੂੰ ਭੜਕਾਉਂਦੇ ਆ, ਇਹ ਐਸੇ ਸਰਕਾਰ 'ਚ ਐਸੇ ਹੁਕਮ ਦਿੰਦੇ ਆ ਜਿਹਦੇ ਨਾਲ ਇੱਕ ਦੋ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਮੈਸਕਰ ਕਰਾਉਂਦੇ ਆ, ਜਿਹਦੇ ਨਾਲ ਇੱਕ ਆਪ ਇਹਨਾਂ ਨੇ ਕਿਹਾ ਵੀ ਬੜਾ ਦਰਖਤ ਜੇ ਡਿੱਗਦਾ ਏ ਤਾਂ ਥੱਲੇ ਭਾਈ ਕੰਬਣ ਤਾਂ ਧਰਤੀ ਲੱਗ ਹੀ ਜਾਂਦੀ ਏ। ਇਹ ਉਹ ਧਰਤੀ ਨੂੰ ਕੰਬਣ ਲਾਉਂਦੇ ਆ। ਇਹ ਉਸ ਤਰੀਕੇ ਦੀ ਉਸ ਤਰੀਕੇ ਦੀ ਜਿਹੜਾ ਧਰਤੀ ਕੰਬਣ ਲਾਉਣ ਵਾਲੀ ਸੇਮ ਗੱਲ ਬਿਆਨ ਸਿੱਖਾਂ ਦਾ ਅਮਰੀਕਾ 'ਚ ਦੇ ਕੇ ਆਇਆ ਵੀ ਕਿਸ ਇਹਦੇ ਨਾਲ ਇਹਦੇ ਨਾਲ ਆਪਣੇ ਆਪ ਪਾੜ ਪਵੇ ਤੇ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਣ। ਇਹ ਕੰਮ ਰਾਹੁਲ ਗਾਂਧੀ ਨੇ ਕੀਤਾ। ਹੁਣ ਮੇਰੀ ਗੱਲ ਨਾਲ ਤੁਸੀਂ ਸਮਝ ਗਏ ਹੋਵੋਗੇ ਇਹਦਾ ਜਵਾਬ। ਚਲੋ ਮੈਂ ਇੱਕ ਹੋਰ ਦਾਅਵਾ ਕਰਦਾ, ਕੋਈ ਵੀ congress ਪਾਰਟੀ ਦਾ ਸਿੱਖ ਲੀਡਰ ਪੰਜਾਬ ਦਾ ਜਾਂ ਹੋਰ ਕਿਤੇ ਜਿਹੜਾ ਬਾਹਰ ਵੀ ਇੱਕ ਵੀ ਕੋਈ congress ਪਾਰਟੀ ਦਾ ਲੀਡਰ ਮੈਂ ਕਹਿ ਰਿਹਾ ਜਾਂ ਵਰਕਰ ਕੋਈ ਆ ਕੇ ਬਾਹਰ ਖੜਾ ਹੋ ਕੇ ਕਹਿ ਦੇਵੇ ਵੀ ਮੈਨੂੰ ਕਿਤੋਂ ਪੱਗ ਨੂੰ, ਮੈਨੂੰ ਕਿਤੇ ਕਿਰਪਾਨ ਨੂੰ, ਮੈਨੂੰ ਕਿਤੇ ਦਾੜ੍ਹੀ ਨੂੰ, ਮੈਨੂੰ ਕਿਤੇ ਰੋਕਿਆ ਗਿਆ ਏ, ਇੱਕ ਵੀ ਕੋਈ ਕਹਿ ਦੇਵੇ ਆ ਕੇ ਆ ਗੱਲ, ਯਾਰ ਤੁਸੀਂ ਕਿਉਂ ਐਸਾ ਝੂਠਾ ਪ੍ਰਚਾਰ ਕਰਦੇ ਹੋ? ਦੇਸ਼ ਕਿਤੇ ਦੀ ਕਿਤੇ ਜਾ ਰਿਹਾ, ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ। ਦੂਜੀ ਗੱਲ, ਇਹਨਾਂ ਨੂੰ ਬਿਮਾਰੀ ਦਾ ਬੜਾ ਸ਼ੌਕ ਆ ਜਿਹੜੇ ਆ ਆਪਣੇ ਵੜਿੰਗ ਸਾਹਿਬ ਨੇ ਤੇ ਬਾਜਵਾ ਸਾਹਿਬ। ਹੁਣ ਮੈਨੂੰ ਨਹੀਂ ਪਤਾ ਇਹਨਾਂ ਨੂੰ ਕਿਹੜੀ ਬਿਮਾਰੀ ਆ, ਬਵਾਸੀਰ ਆ ਜਾਂ ਕਿਹੜੀ ਆ ਕਿਹੜੀ ਨਹੀਂ ਗੀ, ਪਰ ਅਸਲੀ ਬਿਮਾਰੀ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਕੀ ਆ। ਇਹਨਾਂ ਦਾ ਦਿਮਾਗ ਕਿਉਂ ਸਲਤਨਤ ਹਿੱਲਿਆ ਵੀ ਜਿੱਦਣ ਮੈਂ ਜਾ ਕੇ ਬੀਜੇਪੀ 'ਚ, ਉਹ ਵੀ ਮੋਦੀ ਜੀ ਦੀ ਕੈਬਨਿਟ ਦੇ ਵਿੱਚ, ਉਹ 'ਚ ਜਾ ਕੇ ਮੈਂ ਮੰਤਰੀ ਬਣ ਗਿਆ, ਅਸਲੀ ਬਿਮਾਰੀ ਇਲਾਜ ਇਹ ਉਦਣ ਦੇ ਹਿੱਲੇ ਹੋਏ ਆ। ਆਪਾਂ ਗੱਲਾਂ ਕਰ ਰਹੇ ਆ, ਇਹ 'ਚ ਦੋ।